ਸਾਡੇ ਵਿੱਚ ਪਹੁੰਚੇ ਨੇ। ਮੈਂ ਬੇਨਤੀ ਕਰਦਾ ਇੱਕ ਵਾਰੀ ਤਾੜੀਆਂ ਦੇ ਨਾਲ ਆਪਾਂ ਉਹਨਾਂ ਪਾਲ ਕੇ ਇਸ ਬਾਬਾ ਫਰੀਦ ਸਾਹਿਬ ਦੇ ਪਾਵਨ ਪਵਿੱਤਰ ਸ਼ਹਿਰ ਨੂੰ ਨਸ਼ਿਆਂ ਤੋਂ ਮੁਕਤੀ ਦਿਵਾਉਣ ਦੇ ਲਈ। ਮੈਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮਾਨਯੋਗ ਆਈਜੀ ਸਾਹਿਬ ਦਾ ਸਮੁੱਚੀ ਪੁਲਿਸ ਦੇ ਵੱਲੋਂ।
ਨਾਟਕ, ਓਏ ਨਾਟਕ, ਨਾਟਕ, ਨਾਟਕ।
ਓਏ ਨਾਟਕ, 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 ਓਏ ਨਾਟਕ, ਨਾਟਕ, ਨਾਟਕ।
ਨਾਟਕ, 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 ਓਏ ਨਾਟਕ, ਨਾਟਕ, ਨਾਟਕ।
ਅਸੀਂ ਆਂ ਨਾਟਕ ਵਾਲੇ ਦੋਸਤੋ, ਅਸੀਂ ਆਂ ਨਾਟਕ ਵਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਜਾਤਾਂ। ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਜਾਤਾਂ।
ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਜਾਤਾਂ।
ਹੱਕ ਲਈ ਅਸੀਂ ਖੜ ਲੋੜ ਪੈਣ ਤੇ ਅੜ ਜਾਂਦੇ ਆਂ।
ਜਾਂਦੇ ਆਂ, ਹੱਕ ਲਈ ਅਸੀਂ ਖੜ ਜਾਂਦੇ ਆਂ,
ਲੋੜ ਪੈਣ ਤੇ ਅੜ ਜਾਂਦੇ ਆਂ।
ਸਫ਼ਦਰ ਕਹਿ ਗਿਆ ਮੂੰਹ ਸਾਡੇ ਤੇ ਲੱਗ ਨਹੀਂ ਸਕਦੇ ਤਾਲੇ।
ਅਸੀਂ ਆਂ ਨਾਟਕ ਵਾਲੇ ਦੋਸਤੋ, ਅਸੀਂ ਆਂ ਨਾਟਕ ਵਾਲੇ। ਅਸੀਂ ਆਂ ਨਾਟਕ ਵਾਲੇ ਦੋਸਤੋ, ਅਸੀਂ ਆਂ ਨਾਟਕ ਵਾਲੇ।
ਇੱਕ, ਦੋ, ਤਿੰਨ, ਚਾਰ।
ਬੰਦੇ ਜੁੜ ਗਏ ਬੇਸ਼ੁਮਾਰ।
ਫਿਰ ਅਸੀਂ ਕੀ ਕਰੀਏ ਸਰਕਾਰ?
ਆਪਣੀਆਂ ਜੁੱਤੀਆਂ ਲਓ ਉਤਾਰ ਤੇ ਆਪਣੀ ਟੋਟਨ ਚ ਲਓ ਮਾਰ।
ਓ ਕਿਉਂ?
ਓਏ ਦੱਸਿਆ ਤਾਂ ਸੀ ਤੁਹਾਨੂੰ ਵਿਸਥਾਰ ਨਾਲ।
ਕੀ?
ਕਿ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਕਰਨੀ ਹੈ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ।
ਹਾਂ ਵੀ ਪਿਆਰੇ ਸਜੇ ਸਜਾਏ ਸੱਜਣੋ ਤੇ ਸੱਜਣੀਓ,
ਬੱਚੋ, ਬਜ਼ੁਰਗੋ ਤੇ ਜਵਾਨੋ,
ਮੂੰਹ ਤੇ ਮੋਬਾਈਲਾਂ ਨੂੰ ਸਵਿਚ ਆਫ ਕਰ ਲਓ।
ਨਿਗਾਹ ਆਪਣੀ ਸਾਡੇ ਵੱਲ ਕਰ ਲਓ।
ਗੱਲ ਪਤੇ ਦੀ ਕਰਨ ਹਾਂ ਲੱਗੇ।
ਬਹਿ ਜਾਓ ਸੜ ਕੇ ਸੱਜੇ ਖੱਬੇ।
ਸਭ ਸੁਣ ਲੈਣਾ, ਕੁਝ ਨਾ ਕਹਿਣਾ।
ਗੱਲ ਗਿੱਟੇ ਲੱਗੇ ਜਾਂ ਗੋਡੇ ਲੱਗੇ।
ਹਾਂ ਤਾਂ ਪਿਆਰੇ ਦਰਸ਼ਕੋ, ਕਿੱਧਰ ਕੁੱਕੀ ਫਿਰਦੀ ਐ ਸੌਖਾ?
ਓ ਸੌਖੀ ਆ, ਓ ਤੈਨੂੰ ਨਹੀਂ ਪਤਾ? ਓਏ ਅੱਜ ਇੱਥੇ ਮੇਰੇ ਫੇਵਰਟ ਸਿੰਗਰ ਨੇ ਜੋ ਆਉਣਾ।
ਉਹ ਤੇਰਾ ਫੇਵਰਟ ਸਿੰਗਰ, ਉਹ ਜਿਹੜਾ ਰਫਲਾਂ ਤੇ ਬੰਦੂਖਾਂ ਤੇ ਗਾਣੇ ਗਾਉਂਦਾ?
ਓਏ ਆਹੋ।
ਉਹ ਜਿਹੜਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੇ ਲਾਉਂਦਾ ਹੈ।
ਓਏ ਆਹੋ ਯਾਰ, ਉਹੀ।
ਉਹ ਜਿਹੜਾ ਆਪਦੇ ਗਾਣੇ ਵਿੱਚ ਕੁੜੀਆਂ ਨੂੰ ਨਿੱਕੇ ਨਿੱਕੇ ਕੱਪੜੇ ਪਾ ਕੇ ਨਚਾਉਂਦਾ ਹੈ।
ਓਏ ਆਹੋ, ਉਹੀ।
ਓਏ ਤੈਨੂੰ ਕੌਣ ਕਹਿੰਦਾ ਉਹ ਸਿੰਗਰ ਹੈ? ਉਹ ਤਾਂ ਨਿਰਾ ਕੰਜਰ ਹੈ।
ਓਏ ਕੰਜਰ ਤਾਂ ਦੇਖ, ਓਏ ਉਧਰ ਵੇਖ, ਉਹ ਆ ਗਈ ਫੋਰਚੂਨਰ ਗੱਡੀ, ਉਹ ਆ ਗਏ ਬਾਊਂਸਰ, ਉਹ ਆਉਂਦਾ ਮੇਰਾ ਫੇਵਰਟ ਸਿੰਗਰ ਚੀਕੂ ਚੰਦਰਾ। ਲਓ ਜੀ, ਪੇਸ਼ ਕਰਨ ਜਾ ਰਹੇ ਹਾਂ ਪੰਜਾਬ ਦਾ ਸੁਰੀਲਾ, ਅਣਖੀਲਾ, ਭੜਕੀਲਾ ਤੇ ਜ਼ਹਿਰੀਲਾ ਕਲਾਕਾਰ ਚੀਕੂ ਚੰਦਰਾ।
ਏ ਆ, ਏ ਆ, ਚੱਲ ਗਾ। ਉਸਤਾਦ ਜੀ।
ਹਾਂ, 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 ਜਿਉਂਦਾ ਰਹਿ, ਜਿਉਂਦਾ ਰਹਿ। ਹਾਂ ਵੀ, ਹਾਂ ਵੀ, ਮੇਰੇ ਰੱਬ ਵਰਗੇ ਸਰੋਤਿਓ, ਜਿਵੇਂ ਕਿ ਤੁਸੀਂ ਪਹਿਲਾਂ ਮੇਰੇ ਗੀਤਾਂ ਨੂੰ ਬਹੁਤ ਹੀ ਪਿਆਰ ਸਤਿਕਾਰ ਦਿੰਦੇ ਰਹੇ ਹੋ, ਲਓ ਜੀ, ਅੱਜ ਫਿਰ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਪੇਸ਼ ਆ ਮੇਰਾ ਨਵਾਂ ਨਕੋਰ ਟਰੈਕ। ਕਰ ਦਈਏ ਸ਼ੁਰੂ?
ਕਰ ਦਿਓ ਜੀ।
ਆ ਜਾ ਫਿਰ, ਤੀਜੇ ਕਾਲੇ ਤੋਂ ਆ ਜਾ।
ਮੈਂ ਵੀ ਆ ਗਿਆ ਜੀ।
ਆ ਜਾ। ਹੋ ਤੇਰੇ ਘਰ ਮੂਹਰੇ ਆ ਕੇ ਗੋਲੀਆਂ ਚਲਾਊਂਗਾ, ਤੇਰੇ ਪਿਓ ਕੋਲ ਤੈਨੂੰ ਚੱਕ ਕੇ ਲੈ ਜਾਊਂਗਾ। ਤੇਰੇ ਘਰ ਮੂਹਰੇ ਆ ਕੇ ਗੋਲੀਆਂ ਚਲਾਊਂਗਾ, ਤੇਰੇ ਪਿਓ ਕੋਲ।
ਓਏ, ਓਏ, ਤੂੰ ਮੇਰੇ ਉਸਤਾਦ ਦੇ ਥੱਪੜ ਕਿਵੇਂ ਮਾਰਿਆ ਬਈ?
ਇਹ ਥੱਪੜ ਮੈਂ ਨਹੀਂ ਮਾਰਿਆ। ਪਿਆਰੇ ਦਰਸ਼ਕੋ, ਇਹ ਥੱਪੜ ਮੈਂ ਨਹੀਂ ਮਾਰਿਆ, ਇਹ ਥੱਪੜ ਉਸ ਪਿਓ ਨੇ ਮਾਰਿਆ ਜਿਹਦੀ ਧੀ ਨੂੰ ਇਹ ਉਹਦੀਆਂ ਅੱਖਾਂ ਦੇ ਸਾਹਮਣੇ ਚੱਕ ਕੇ ਲਿਜਾਣਾ ਚਾਹੁੰਦਾ ਸੀ।
ਓਏ, ਓਏ, ਹੁਣ ਤੂੰ ਕਿਉਂ ਮਾਰਿਆ ਯਾਰ?
ਉਹ ਜਿਹੜਾ ਸਾਡੇ ਘਰ ਦੇ ਮੂਹਰੇ ਆ ਕੇ ਗੋਲੀਆਂ ਚਲਾਊ, ਅਸੀਂ ਚੁੱਪ ਬੈਠਾਂਗੇ? ਅਸੀਂ ਚੁੱਪ ਨਹੀਂ ਬੈਠਾਂਗੇ, ਐਂ ਚਪੇੜੇ ਮਾਰਾਂਗੇ।
ਪਿਆਰੇ ਦਰਸ਼ਕੋ, ਕੋਈ ਤੁਹਾਨੂੰ ਕਹੇ ਕਿ ਤੁਹਾਡੇ ਘਰ ਦੇ ਸਾਹਮਣੇ, ਤੁਹਾਡੀ ਅੱਖਾਂ ਦੇ ਸਾਹਮਣੇ ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਚੱਕ ਕੇ ਲੈ ਜਾਵਾਂਗੇ, ਕੀ ਤੁਸੀਂ ਚੁੱਪ ਰਹੋਗੇ? ਅਸੀਂ ਤਾਂ ਹਰਗਿਜ਼ ਚੁੱਪ ਨਹੀਂ ਰਹਾਂਗੇ।
ਓਏ, ਓਏ ਉਸਤਾਦ, ਓਏ ਭਰਾ, ਓਏ ਐਵੇਂ ਨਹੀਂ ਚੱਲਦੀਆਂ ਗੋਲੀਆਂ। ਗੋਲੀਆਂ ਚਲਾਉਣ ਵਾਸਤੇ ਜਿਗਰਾ ਚਾਹੀਦਾ, ਜਿਗਰਾ।
ਹਾਂ, ਗੋਲੀਆਂ ਚਲਾਉਣ ਲਈ ਜਿਗਰਾ ਚਾਹੀਦਾ ਹੈ, ਪਰ ਲੱਚਰ ਗਾਣੇ ਗਾਉਣ ਵਾਸਤੇ ਨਹੀਂ। ਸਰਹੱਦਾਂ ਤੇ ਦੁਸ਼ਮਣ ਦੀਆਂ ਫੌਜਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਜਿਗਰਾ ਚਾਹੀਦਾ ਹੈ।
ਓਏ, ਸ਼ਰੀਫ ਲੋਕਾਂ ਨੂੰ ਡਰਾਉਣਾ ਬਹੁਤ ਸੌਖਾ ਹੈ।
ਓਏ, ਮੁੰਡਿਆਂ ਨੂੰ ਮਗਰ ਲਾਉਣਾ ਬਹੁਤ ਸੌਖਾ ਹੈ।
ਓਏ, ਓਏ, ਐਵੇਂ ਨਹੀਂ ਲੱਗਦੇ ਮੁੰਡੇ ਮਗਰ। ਓਏ, ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਕਿ ਚੀਕੂ ਚੰਦਰਾ ਬੜਾ ਦਲੇਰ ਸਿੰਗਰ ਆ ਯਾਰ।
ਆਹੋ, ਚੀਕੂ ਚੰਦਰਾ ਬੜਾ ਦਲੇਰ ਸਿੰਗਰ ਆ। ਜਦੋਂ ਅੱਤਵਾਦੀ ਸਾਡੇ ਦੇਸ਼ ਵਿੱਚ ਆ ਕੇ ਸਾਡੇ ਲੋਕਾਂ ਨੂੰ ਮਾਰਦੇ ਆ, ਉਦੋਂ ਕਿੱਥੇ ਹੁੰਦੇ ਆ ਦਲੇਰ ਸਿੰਗਰ?
ਜਦੋਂ ਹਵਸ ਦੇ ਭਰੇ ਸ਼ਿਕਾਰੀ 10-10 ਸਾਲ ਦੀਆਂ ਕੁੜੀਆਂ ਨੂੰ ਚੱਕ ਕੇ ਬਲਾਤਕਾਰ ਕਰ ਦਿੰਦੇ ਆ, ਉਦੋਂ ਕਿੱਥੇ ਹੁੰਦੇ ਆ ਇਹ ਦਲੇਰ ਸਿੰਗਰ?
ਜਦੋਂ ਮਿਹਨਤਕਸ਼ ਖੁਦਕੁਸ਼ੀ ਕਰ ਲੈਂਦੇ ਆ, ਉਦੋਂ ਕਿੱਥੇ ਹੁੰਦੇ ਆ ਦਲੇਰ ਸਿੰਗਰ?
ਕਿਸੇ ਦੀ ਧੀ ਭੈਣ ਨੂੰ ਚੱਕ ਕੇ ਲਿਜਾਣਾ ਦਲੇਰੀ ਨਹੀਂ ਹੁੰਦੀ। ਦਲੇਰ ਹੁੰਦੇ ਨੇ ਉਹ ਲੋਕ ਜੋ ਆਪਣੇ ਪਰਿਵਾਰ ਦਾ ਢਿੱਡ ਭਰਨ ਲਈ ਸਾਰਾ ਸਾਰਾ ਦਿਨ ਸੜਕਾਂ ਦੇ ਉੱਪਰ ਰਿਕਸ਼ਾ ਢੋਂਦੇ ਨੇ।
ਦਲੇਰ ਹੁੰਦੇ ਨੇ ਉਹ ਲੋਕ ਜੋ ਹੱਡ ਤੋੜਵੀਂ ਮਿਹਨਤ ਕਰਕੇ ਧਰਤੀ ਦੇ ਸੀਨੇ ਵਿੱਚ ਅਨਾਜ ਪੈਦਾ ਕਰਦੇ ਨੇ।
ਦਲੇਰ ਹੁੰਦੇ ਨੇ ਉਹ ਅਧਿਕਾਰੀ, ਉਹ ਪੁਲਿਸ ਵਾਲੇ ਜੋ ਸਾਡੀ ਸੁਰੱਖਿਆ ਦੀ ਖਾਤਰ ਆਪਣੇ ਸੀਨੇ ਵਿੱਚ ਗੋਲੀਆਂ ਖਾ ਕੇ ਸ਼ਹੀਦ ਹੋ ਜਾਂਦੇ ਨੇ।
ਓਏ ਭਾਈ ਸਾਹਿਬ, ਓਏ ਅਸੀਂ ਕੋਈ ਆ ਲੀਡਰ ਆ ਜਾਂ ਪੁਲਿਸ ਵਾਲੇ ਥੋੜ੍ਹੀ ਆ ਵੀ ਜਿਹੜੇ ਲੋਕਾਂ ਨੂੰ ਸੁਧਾਰਦੇ ਫਿਰੀਏ। ਓਏ ਲੋਕਾਂ ਨੂੰ ਸੁਧਾਰਨ ਦਾ ਅਸੀਂ ਠੇਕਾ ਲਿਆ ਯਾਰ?
ਅੱਛਾ, ਤੇ ਤੁਸੀਂ ਇਹ ਠੇਕਾ ਲਿਆ ਕਿ ਨੌਜਵਾਨ ਪੀੜ੍ਹੀ ਨੂੰ ਕੁਰਾਹੇ ਕਿਵੇਂ ਪਾਉਣਾ ਹੈ?
ਤੁਸੀਂ ਇਹ ਠੇਕਾ ਲਿਆ ਕਿ ਕਿਸੇ ਬਾਪ ਦੀ ਧੀ ਦੀ ਇੱਜ਼ਤ ਨੂੰ ਲੀਰੋ ਲੀਰ ਕਿਵੇਂ ਕਰਨਾ ਹੈ? ਭਾਈ ਸਾਹਿਬ, ਕਲਾ ਲੋਕਾਂ ਨੂੰ ਸੁਧਾਰਨ ਵਾਸਤੇ ਹੁੰਦੀ ਹੈ, ਨਾ ਕਿ ਵਿਗਾੜਨ ਵਾਸਤੇ।
ਓਏ, ਓਏ, ਓ ਤੁਸੀਂ ਕੀ ਝੱਜੂ ਜਿਹਾ ਪਾ ਕੇ ਬਹਿ ਗਏ? ਤੁਹਾਨੂੰ ਕੋਈ ਚੱਜ ਦੀ ਗੱਲ ਨਹੀਂ ਆਉਂਦੀ?
ਓਏ ਆਉਂਦੀ ਕਿਉਂ ਨਹੀਂ? ਆਉਂਦੀ ਆ। ਮੇਰੇ ਉਸਤਾਦ ਨੂੰ ਬੜੇ ਘੈਂਟ ਘੈਂਟ ਗਾਣੇ ਆਉਂਦੇ ਆ। ਉਸਤਾਦ, ਸੁਣਾਓ ਚਾਰ ਨਵੇਂ ਟਰੈਕ। ਆ ਕਰੋ ਇਹਨਾਂ ਲੋਕਾਂ ਦਾ ਮੂੰਹ ਬੰਦ।
ਆ ਬਿਲਕੁਲ, ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਪਿਆਰੇ ਦਰਸ਼ਕੋ, ਥੋੜ੍ਹਾ ਜਿਹਾ ਵਿਘਨ ਪੈ ਗਿਆ ਸੀ ਪ੍ਰੋਗਰਾਮ ਦੇ ਵਿੱਚ, ਪਰ ਜਿਵੇਂ ਬਾਈ ਜੀ ਨੇ ਕਿਹਾ ਵੀ ਕਲਾ ਲੋਕਾਂ ਨੂੰ ਸੁਧਾਰਨ ਵਾਸਤੇ ਹੁੰਦੀ ਆ, ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਸੁਧਾਰਨ ਵਾਲੇ ਨਵੇਂ ਟਰੈਕ ਪੇਸ਼ ਕਰਨ ਲੱਗਿਆ। ਉਮੀਦ ਕਰਦਾ ਪਸੰਦ ਆਉਣਗੇ। ਤੇ ਜਿਵੇਂ ਤੁਸੀਂ ਮੇਰਾ ਪਹਿਲਾਂ ਮਾਣ ਤਾਣ, ਆਹ ਵਾਲਾ ਨਹੀਂ, ਜਿਵੇਂ ਤੁਸੀਂ ਪਹਿਲਾਂ ਮਾਣ ਤਾਣ ਕਰਦੇ ਰਹੇ, ਉਵੇਂ ਹੀ ਕਰੋਗੇ। ਠੀਕ ਆ? ਹੋ ਪੌਏ ਜਿੱਡੇ ਕੱਦ ਵਾਲੀਏ, ਢੋਲ ਗਈ ਏ ਦੇਸੀ ਦਾਰੂ ਰੰਮ ਨੀ। ਪੌਏ ਜਿੱਡੇ ਕੱਦ ਵਾਲੀਏ, ਢੋਲ ਗਈ ਏ ਦੇਸੀ ਦਾਰੂ ਰੰਮ ਨੀ। ਚਿੱਟੀਏ ਨੀ ਤੇਰੇ ਲਈ ਮੈਂ ਚਿੱਟਾ ਛੱਡਤਾ, ਵੇਖੀਂ ਫੇਰ ਨਾ ਨਸ਼ੇ ਤੇ ਲਾ ਦੀਂ ਪੁੱਤ ਜੱਟ ਦਾ। ਚਿੱਟੀਏ ਨੀ ਤੇਰੇ ਲਈ ਮੈਂ ਚਿੱਟਾ ਛੱਡਤਾ, ਵੇਖੀਂ ਫੇਰ ਨਾ ਨਸ਼ੇ ਤੇ ਲਾ ਦੀਂ ਪੁੱਤ ਜੱਟ ਦਾ। ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਕ ਪੰਜਾਬੀ ਦਾ। ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਕ ਪੰਜਾਬੀ ਦਾ। ਹੋ ਗਿਆ ਮਰਡਰ ਤੂਤ ਦੇ ਓਹਲੇ ਨੀ, ਯੋ ਯੋ। ਆ ਬੋਲੇ, ਯੋ ਯੋ। ਬਈ ਬੰਬੀਹਾ ਬੋਲੇ, ਬੋਲੇ।
ਇਹ ਫੇਰ ਆ ਗਿਆ।
ਪਿਆਰੇ ਦਰਸ਼ਕੋ, ਸੁਣ ਲਏ ਗਾਣੇ? ਅਖੇ ਪੌਏ ਜਿੱਡੇ ਕੱਦ ਵਾਲੀਏ ਡੋਲ੍ਹ ਗਈ ਏਂ ਦੇਸੀ ਦਾ ਡਰੰਮ ਨੀ। ਇਹਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਨਾ, ਇਹ ਸਾਰੀਆਂ ਪੌਏ ਦੇ ਕੱਦ ਜਿੱਡੀਆਂ ਜਿਹੜੀਆਂ ਨੇ, ਤੇ ਅਸੀਂ ਦੇਸੀ ਦਾਰੂ ਦੇ ਡਰੰਮ ਹੋਣ ਦਾ ਮਾਣ ਚੱਕੀ ਫਿਰਦੇ ਹਾਂ। ਅਖੇ ਚਿੱਟੀਏ ਨੀ ਤੇਰੇ ਲਈ ਚਿੱਟਾ ਛੱਡਤਾ, ਵੇਖੀਂ ਫੇਰ ਨਾ ਨਸ਼ੇ ਤੇ ਲਾ ਦੀਂ ਪੁੱਤ ਜੱਟ ਦਾ। ਇਹਦਾ ਮਤਲਬ ਇਹ ਹੋਇਆ ਕਿ ਅਸੀਂ ਆਪਦੀਆਂ ਧੀਆਂ ਨੂੰ, ਭੈਣਾਂ ਨੂੰ ਇਸ ਕਰਕੇ ਜੰਮਦੇ ਹਾਂ ਕਿ ਵੱਡੀਆਂ ਹੋ ਕੇ ਲੋਕਾਂ ਦੇ ਪੁੱਤਾਂ ਨੂੰ ਚਿੱਟੇ ਤੇ ਲਾਉਣਗੀਆਂ। ਅਖੇ ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਂਕ ਪੰਜਾਬੀ ਦਾ।
ਡਰੱਗਸ ਦੇ ਅਗੇਂਸਟ ਮੂਵਮੈਂਟ ਚਲਾਈ ਆ ਪੰਜਾਬ ਗਵਰਨਮੈਂਟ ਨੇ ਤੇ ਡੀਜੀਪੀ ਸਾਹਿਬ ਨੇ। ਉਹਦੇ ਰਿਗਾਰਡਿੰਗ ਪਬਲਿਕ ਨਾਲ ਜਿਹੜਾ ਸੰਪਰਕ ਦਾ ਵੀ ਪ੍ਰੋਗਰਾਮ ਸਾਡਾ ਹੈਗਾ, ਉਹਦੇ ਰਿਗਾਰਡਿੰਗ ਅੱਜ ਅਸੀਂ ਇੱਥੇ ਇਹਨਾਂ ਨਾਲ, ਪਬਲਿਕ ਨਾਲ ਕਰਾਂਗੇ ਇਹਨਾਂ ਦੇ, ਕਿਉਂਕਿ ਸੋਸਾਇਟਲ ਪ੍ਰੋਬਲਮ ਹੈ ਤੇ ਸੁਸਾਇਟੀ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਕੰਮ ਸਫਲ ਨਹੀਂ ਹੋ ਸਕਦਾ। ਇਸ ਕਰਕੇ ਲੋਕਾਂ ਨੂੰ ਅਸੀਂ ਆਪਣਾ ਵਿਚਾਰ ਵੀ ਦੱਸਾਂਗੇ ਤੇ ਲੋਕਾਂ ਦੇ ਵੀ ਸੁਣਾਂਗੇ। ਉਹਦੇ ਮੁਤਾਬਕ ਜੇ ਕੋਈ ਉਹਨਾਂ ਦੀ ਸਲਾਹ ਹੈ ਜਾਂ ਕੋਈ ਹੋਰ ਇਨਫੋਰਮੇਸ਼ਨ ਕਈ ਵਾਰੀ ਆਉਂਦੀ ਆ, ਉਹਦੇ ਰਿਗਾਰਡਿੰਗ ਫਿਰ ਅੱਗੇ ਫਰਦਰ ਕਾਰਵਾਈਆਂ ਕੀਤੀਆਂ ਜਾਣਗੀਆਂ।
ਨਤੀਜੇ ਕਿਹੋ ਜਿਹੇ ਨਿਕਲ ਰਹੇ ਨੇ ਹੁਣ ਤੱਕ ਇਸ ਦੇ?
ਨਤੀਜੇ ਅੱਛੇ ਨਿਕਲ ਰਹੇ ਨੇ। ਨਤੀਜੇ ਦੇਖੋ, ਇਹਦੇ ਨਾਲ ਕੋਈ ਵੀ ਮੂਵਮੈਂਟ ਚੱਲਦੀ ਹੈ, ਉਹਦਾ ਨਤੀਜਾ ਤਾਂ ਅੱਛਾ ਨਿਕਲਦਾ ਹੀ ਹੈ। ਹੁਣ ਜਿਹੜੇ ਡਰੱਗ ਸਮਗਲਰ ਨੇ, ਹੈ ਉਹਨਾਂ 'ਚ ਦਹਿਸ਼ਤ, ਜਿੱਦਾਂ ਇਹਨਾਂ ਦੇ ਸੀਜ਼ ਕੀਤੀਆਂ ਹੋਈਆਂ ਪ੍ਰਾਪਰਟੀਆਂ ਢਾਉਣ ਵੀ ਲੱਗ ਪਈ ਹੈ, ਜਿਹੜੀਆਂ ਢਾਈਆਂ ਵੀ ਨੇ, ਪਲੱਸ ਰਿਕਵਰੀ ਹੋ ਰਹੀ ਆ, ਤੇ ਉਹਦੇ ਨਾਲ ਫਰਕ ਤਾਂ ਪੈਂਦਾ ਹੀ ਹੈ।
ਡਰੇ ਬੁਲਡੋਜ਼ਰ ਵਾਲੀ ਕਾਰਵਾਈ ਤੋਂ?
ਹਾਂਜੀ?
ਬੁਲਡੋਜ਼ਰ ਵਾਲੀ ਕਾਰਵਾਈ ਤੋਂ ਡਰੇ ਨੇ?
ਦੇਖੋ, ਜਿਹੜੇ ਨੇ ਨਜਾਇਜ਼ ਪੈਸਿਆਂ ਨਾਲ, ਨਜਾਇਜ਼ ਡਰੱਗ ਦੇ ਪੈਸਿਆਂ ਨਾਲ ਆਪਣੀਆਂ ਬਿਲਡਿੰਗਾਂ ਬਣਾਈਆਂ ਜਾਂ ਕੋਈ ਹੋਰ ਪ੍ਰਾਪਰਟੀ ਬਣਾਈ ਆ, ਜਦੋਂ ਉਹ ਢਿੱਠੂਗੀ ਤਾਂ ਫਿਰ ਦੁੱਖ ਤਾਂ ਲੱਗਦਾ ਹੀ ਆ। ਲੋਕਾਂ ਦੇ ਨਿਆਣੇ ਮਰਦੇ ਨੇ, ਇਹਨਾਂ ਨੂੰ ਵੀ ਸੇਕ ਲੱਗਣਾ ਚਾਹੀਦਾ, ਉਹਦੇ ਵਿੱਚ ਤਾਂ ਕੋਈ ਗੱਲ ਨਹੀਂ।
ਲੋਕ ਕਿਵੇਂ ਸਹਿਯੋਗ ਕਰ ਸਕਦੇ ਪੁਲਿਸ ਦਾ?
ਲੋਕਾਂ ਦੇ ਸਹਿਯੋਗ ਨਾਲ ਹੀ ਹੋਣਾ। ਲੋਕੀ ਆਹ ਲੋਕਾਂ ਦੇ ਸਹਿਯੋਗ ਵਾਸਤੇ ਹੀ ਅੱਜ ਅਸੀਂ ਆਏ ਹਾਂ ਤੇ ਸਾਰੇ ਪੰਜਾਬ ਦੇ ਵਿੱਚ ਹੀ ਪ੍ਰੋਗਰਾਮ ਇਹ ਚੱਲ ਰਹੇ ਨੇ ਤੇ ਇਹਦੇ ਨਾਲ ਫਰਕ ਪੈਂਦਾ ਤਾਂ ਫਰਕ ਪਊਗਾ। ਇਹ ਹੁੰਦੀਆਂ ਨੇ ਕੰਮ, ਇਹਦੇ ਵਿੱਚ ਰਿਕਵਰੀ ਵੀ ਹੁੰਦੀ ਆ, ਰੇਡਸ ਵੀ ਹੁੰਦੇ ਆ, ਫੜੋ ਫੜਾਈ ਵੀ ਹੁੰਦੀ ਆ। ਉਹਨਾਂ ਦਾ ਜਿਹੜਾ ਹੈਗਾ ਆ, ਜੋ ਬੱਚੇ ਲੱਗ ਗਏ ਨੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਵਾਸਤੇ ਵੀ ਹੁੰਦਾ ਤੇ ਰੀਹੈਬਿਲਿਟੇਸ਼ਨ ਚੱਲਦਾ ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ, ਉਹਨੂੰ ਵੀ ਸਪੀਡ ਅਪ ਹੋਊਗਾ। ਉਹਦੇ ਨਾਲ ਤਾਂ ਜਿਹੜੇ ਛੱਡਣਗੇ, ਉਹਨਾਂ ਨੂੰ ਛਡਾਵਾਂਗੇ ਤਾਂ ਤਾਂਹੀਓ ਹੀ ਕੰਮ ਘੱਟ ਘਟੂਗਾ।
ਸੀਐਮ ਸਾਹਿਬ ਦੇ ਜਿੱਦਾਂ ਸਾਨੂੰ ਇਨਸਟਰਕਸ਼ਨਸ ਨੇ, ਤੋਂ 1 ਤਾਰੀਖ ਤੋਂ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਜਿਹੜੀ ਵਿੱਢੀ ਗਈ ਹੈ, ਉਹ 'ਚ ਪਿਛਲੇ 5 ਦਿਨਾਂ 'ਚ 55 ਡਰੱਗ ਪੈਡਲਰਸ ਫਰੀਦਕੋਟ ਡਿਸਟ੍ਰਿਕਟ 'ਚ ਫੜ ਕੇ ਆਲਰੇਡੀ ਅੰਦਰ ਦਿੱਤੇ ਜਾ ਚੁੱਕੇ ਨੇ ਔਰ ਇਹ 'ਚ ਤਿੰਨ ਆਰਗੇਨਾਈਜ਼ਡ ਕ੍ਰਾਈਮ ਦੇ ਪਰਚੇ ਵੀ ਸ਼ਾਮਿਲ ਨੇ। ਔਰ ਜਿਹੜੇ ਡਰੱਗ ਪੈਡਲਰਸ ਆਰਗੇਨਾਈਜ਼ਡ ਕ੍ਰਾਈਮ 'ਚ ਅਰੈਸਟ ਹੋਏ ਨੇ, ਹਰ ਇੱਕ ਪੈਡਲਰ ਤੇ ਮਿਨੀਮਮ 4 ਤੋਂ 5 ਪਰਚੇ ਨੇ। ਇੱਕ ਜਿਹੜਾ ਅਸੀਂ ਕੱਲ੍ਹ ਫੜਿਆ ਸੀ, ਉਹਦੇ ਤੇ ਸੱਤ ਪੁਰਾਣੇ ਪਰਚੇ ਸੀ। ਤਾਂ ਇਸ ਤੋਂ ਇਲਾਵਾ ਅਸੀਂ ਅਰਾਊਂਡ 15 ਜਿਹੜੇ ਐਸੇ ਡਰੱਗ ਐਡਿਕਟਸ ਨੇ, ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਵਾਸਤੇ ਮੋਟੀਵੇਟ ਕੀਤਾ ਹੈ ਔਰ ਉਹਨਾਂ ਦੀ ਲਗਾਤਾਰ ਕਾਉਂਸਲਿੰਗ ਚੱਲ ਰਹੀ ਹੈ। ਉਹਨਾਂ ਵਿੱਚੋਂ ਕੁਝ ਆਲਰੇਡੀ ਐਡਮਿਟ ਹੋ ਚੁੱਕੇ ਨੇ। ਇਸ ਤੋਂ ਇਲਾਵਾ ਜਿੱਦਾਂ ਆਈਜੀ ਸਾਹਿਬ ਦੀ ਡਾਇਰੈਕਟ ਸੁਪਰਵਿਜ਼ਨ ਲੱਗੀ ਹੋਈ ਹੈ, ਤਾਂ ਆਈਜੀ ਸਾਹਿਬ ਵੀ ਇੱਥੇ ਆਉਂਦੇ ਰਹਿੰਦੇ ਤੇ ਸਾਨੂੰ ਸਮੇਂ-ਸਮੇਂ ਤੇ ਗਾਈਡ ਕਰਦੇ ਰਹਿੰਦੇ। ਔਰ ਇਹ 'ਚ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹ ਗੱਲ ਤੁਹਾਨੂੰ ਸਾਰਿਆਂ ਨੂੰ ਦੱਸਦੇ ਹੋਏ ਕਿ ਲੋਕਾਂ ਦਾ ਜਿਹੜਾ ਇੱਕ ਕੌਨਫੀਡੈਂਸ ਹੈ, ਉਸੇ ਜਿਹੜੀ ਇੱਕ ਐਂਟੀ ਡਰੱਗ ਹੈਲਪਲਾਈਨ ਹੈ, ਉਹ 'ਚ ਸਾਨੂੰ ਵਾਪਸ ਡਰੱਗ ਟਿਪਸ ਮਿਲਣੀ ਸਟਾਰਟ ਹੋ ਗਈ ਹੈ, ਜਿਹਨੂੰ ਅਸੀਂ ਐਫਆਈਆਰਸ 'ਚ ਕਨਵਰਟ ਕਰ ਰਹੇ ਨੇ after proper action, and we are fully on it. ਔਰ ਪਿੱਛੇ ਮੀਡੀਆ ਕੁਲੀਗਸ ਨੇ ਹੀ ਕਵਰ ਕੀਤੀ ਸੀ ਜਿਹੜੀ ਇੰਦਰਾ ਕਾਲੋਨੀ ਦੀ ਇੱਕ ਕਾਫੀ ਇੱਕ ਪੂਰੇ ਪੰਜਾਬ 'ਚ ਜਿਹੜਾ ਸਾਡਾ ਐਕਸ਼ਨ ਸੀ, ਉਹ ਫੇਮਸ ਹੋਇਆ ਸੀ, ਜਿਹ 'ਚ ਸਾਰੇ ਡਰੱਗ ਪੈਡਲਰਸ ਦੋ ਗਲੀਆਂ ਦੇ ਉਹ ਆਪਣੇ ਘਰ ਛੱਡ ਕੇ ਭੱਜ ਗਏ ਸੀ। ਤਾਂ and it was almost like a curfew, so we are fully on it. ਜਿਹੜੀ ਡੀ ਐਡਿਕਸ਼ਨ ਦੀ ਗੱਲ ਕੀਤੀ ਹੈ, ਉਹ 'ਚ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਵੀ ਅੱਜ ਜ਼ਿਲ੍ਹੇ 'ਚ ਆਏ ਹੋਏ ਨੇ ਔਰ ਇਸ ਤੋਂ ਬਾਅਦ ਹੁਣ 3 ਵਜੇ ਡੀ ਐਡਿਕਸ਼ਨ ਸੈਂਟਰਸ ਦਾ ਹੀ ਅਸੀਂ ਇੱਕ ਦੌਰਾ ਕਰਨ ਲੱਗੇ ਹਾਂ। ਮੈਂ, ਡੀਸੀ ਮੈਮ, ਅਸੀਂ ਸਾਰੇ ਉੱਥੇ ਹੀ ਜਾ ਰਹੇ ਨੇ। ਸੋ ਅਸੀਂ ਮਲਟੀ ਪ੍ਰੋਂਗ ਸਟ੍ਰੈਟਜੀ ਲੈ ਕੇ, whether be it enforcement, whether be it community engagement and rehabilitation, ਅਸੀਂ ਇਹਨੂੰ ਪੂਰਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਾਂਗੇ ਜਿੱਦਾਂ।